ਭਾਰਤ ਪਾਕਿਸਤਾਨ ਦੀ ਸਰਹੱਦ ਵਾਲੇ ਪਿੰਡ ਤੇ ਮੌਜੂਦ ਆ ਔਰ ਦੇਰ ਰਾਤ ਦੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਡਰਾਉਣ ਵਾਲੀਆਂ ਤਸਵੀਰਾਂ ਨੇ ਇਹ। ਪਾਣੀ ਉਫਾਨ ਤੇ ਹੈ।
ਅੱਜ ਤਿੰਨੇ ਦਰਿਆ ਪੰਜਾਬ ਦੇ ਵਿੱਚ ਬੜੇ ਆਪਣੇ ਹੰਕਾਰ ਦੇ ਉੱਤੇ ਚੱਲ ਰਹੇ ਆ, ਰਾਵੀ, ਬਿਆਸ ਤੇ ਸਤਲੁਜ। ਔਰ ਇਹਨਾਂ ਨੇ ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਪਿੰਡ ਆਪਣੀ ਲਪੇਟ ਦੇ ਵਿੱਚ ਲੈ ਲਿਆ ਤਕਰੀਬਨ। ਲੋਕਾਂ ਦੇ ਘਰਾਂ ਤੱਕ ਜਦੋਂ ਰਾਸ਼ਨ ਲੈ ਕੇ ਜਾਂਦੇ ਆ, ਉਹਨਾਂ ਦੀ ਹਾਲਤ ਵੇਖਦੇ ਆ ਤੇ ਸਾਨੂੰ ਇਹ ਆਪਣੇ ਆਪ ਦੇ ਵਿੱਚ ਆਉਂਦਾ ਵੀ ਇਹ ਕਿੰਨੇ ਕਹਿਰ ਦੇ ਵਿੱਚ ਤੁਹਾਡੀ ਕੈਮਰੇ ਦੀ ਅੱਖ ਰਾਹੀਂ ਜਾਣੀ ਆ ਨਾ, ਉਹ ਅਸੀਂ ਗਰਾਊਂਡ ਤੇ ਕੰਮ ਕਰਕੇ ਨਹੀਂ ਦੱਸ ਸਕਦੇ ਸੀ ਲੋਕਾਂ ਨੂੰ।
ਦੇਰ ਰਾਤ ਦੀਆਂ ਤਸਵੀਰਾਂ ਤੁਹਾਨੂੰ ਪੰਜਾਬ ਦੇ ਅਖੀਰਲੇ ਪਿੰਡ ਦੀਆਂ ਦਿਖਾ ਰਹੇ ਹਾਂ ਔਰ ਇਹ ਉਹ ਪਿੰਡ ਹੈ ਜੋ ਪੂਰੀ ਤਰੀਕੇ ਦੇ ਨਾਲ ਖਤਮ ਹੋ ਚੁੱਕਿਆ ਹੈ। ਦੂਰ ਤੱਕ ਦੇਖੋਗੇ ਤੁਹਾਨੂੰ ਦਰਿਆ ਹੀ ਵਗਦਾ ਦਿਖੂਗਾ। ਪਾਣੀ ਆਉਂਦਾ ਹੈ, ਖਹਿੰਦਾ ਹੈ ਔਰ ਇੱਕ ਘਰ ਨਾਲ ਨਾਲ ਜਿਹੜਾ ਰੋੜ ਕੇ ਲੈ ਜਾਂਦਾ ਹੈ। ਔਰ ਇਹ ਜਿਹੜਾ ਪਿੰਡ ਹੈ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਵਸਿਆ ਹੋਇਆ ਅਖੀਰਲਾ ਪਿੰਡ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਦੇਰ ਰਾਤ ਦੀਆਂ ਦਿਖਾ ਰਹੇ ਹਾਂ। ਔਰ ਇੱਥੋਂ ਦੇ ਜਿਹੜੇ ਲੋਕ ਸੀ, ਜਿਹੜੇ ਘਰ ਢਹਿ ਢੇਰੀ ਹੋ ਗਏ, ਪਾਣੀ ਦੇ ਵਹਾਅ ਦੇ ਨਾਲ ਬਹਿ ਚੁੱਕੇ ਨੇ, ਉਹ ਖਤਮ ਹੋ ਚੁੱਕੇ ਨੇ। ਔਰ ਇਹ ਵੇਖਦੇ ਆ ਨਾ ਨਜ਼ਾਰਾ, ਮੇਰਾ ਤਾਂ ਦਿਲ ਬੈਠ ਰਿਹਾ ਇਹ ਦੇਖ ਕੇ।
ਇੱਥੇ ਦਿਨੇ ਡਰ ਆਉਂਦਾ ਹੈ ਕਿਉਂਕਿ ਪੱਚੀ ਤੀਹ ਫੁੱਟ ਡੂੰਘਾ ਦਰਿਆ ਇੱਥੋਂ ਵਗ ਰਿਹਾ। ਸਾਡੀਆਂ ਅੱਖਾਂ ਦੇ ਸਾਹਮਣੇ ਸਵੇਰੇ ਇੱਥੇ ਇੱਕ ਦਸ ਪੰਦਰਾਂ ਫੁੱਟ ਉੱਚਾ ਤੂਤ ਖੜਾ ਸੀ, ਇੱਕ ਸਫੈਦਾ ਖੜਾ ਸੀ, ਸਾਡੇ ਸਾਹਮਣੇ ਸਾਹਮਣੇ ਉਹ ਸਾਰੇ ਪਾਣੀ ਦੀ ਲਪੇਟ 'ਚ ਆ ਗਏ। ਆ ਦੋ ਘਰ ਜਿਹੜੇ ਸਾਡੇ ਭੈਣ ਜੀ ਹੁਣੇ ਗੱਲ ਕਰ ਰਹੇ ਸੀ, ਉਹ ਪਾਣੀ ਦੀ ਲਪੇਟ 'ਚ ਆਏ ਆ। ਅੱਜ ਵੀ ਇਹ ਬੜਾ ਖਤਰਨਾਕ ਮੰਜ਼ਰ ਹੈ। ਇਹ ਪਿੰਡ ਜਿਹੜਾ ਜਿਹਦੇ ਦੋ ਘਰ ਢਹਿ ਰਹੇ ਨੇ, ਘਰ ਇੱਕ ਢਹਿ ਜਾਂਦਾ, ਪਿੰਡ ਦੇਖਦਾ ਅੱਖਾਂ 'ਚ ਪਾਣੀ ਸੀ। ਛੋਟੇ ਛੋਟੇ ਬੱਚੇ ਜਦੋਂ ਮੈਂ ਦੇਖ ਰਿਹਾ ਸੀ ਕਿ ਕਿਸ ਤਰ੍ਹਾਂ ਮਹਿਸੂਸ ਹੁੰਦਾ, ਸਾਡੇ ਘਰ ਦੀ ਇੱਕ ਇੱਟ ਵੀ ਟੁੱਟ ਜਾਵੇ ਕਿਤੇ ਤੇ ਸਾਨੂੰ ਤਕਲੀਫ ਹੁੰਦੀ ਆ, ਜਿਹਦਾ ਘਰ ਹੀ ਅੱਖਾਂ ਦੇ ਸਾਹਮਣੇ ਵਹਿ ਜਾਵੇ। ਜਾਂ ਪੰਜਾਬ ਦੇ ਲੋਕਾਂ ਨੇ ਇਸ ਪਾਸੇ ਧਿਆਨ ਨਾ ਦਿੱਤਾ, ਇਹ ਪਿੰਡ ਭਾਰਤ ਦੇ ਨਕਸ਼ੇ ਦੇ ਵਿੱਚੋਂ ਮਨਫੀ ਹੋ ਜਾਊਗਾ।
ਜੇ ਇਹ ਇੱਧਰ ਨਹੀਂ ਸੈਟਿੰਗ ਆਉਂਦੀ ਤਾਂ ਸਾਨੂੰ ਪਾਕਿਸਤਾਨ ਨਾਲ ਜੋੜ ਦਿੱਤਾ ਜਾਵੇ, ਫਿਰ ਸਾਡਾ ਇਹ ਨਕਸ਼ੇ ਚੋਂ ਨਾਮ ਮਿਟਾ ਕੇ ਸਾਨੂੰ ਪਾਕਿਸਤਾਨ ਨਾਲ ਜੋੜ ਦਿੱਤਾ ਜਾਵੇ। ਜਾਂ ਸਾਡੇ ਸਿੰਘ ਸਾਹਿਬ ਅੱਜ ਆਏ ਸੀ ਆਪਣੇ ਅਕਾਲ ਤਖਤ ਦੇ ਬਾਬਾ ਜੀ, ਅਸੀਂ ਉਹਨਾਂ ਅੱਗੇ ਬੇਨਤੀ ਕੀਤੀ।
ਹੂੰ ਆ ਆ ਜਿੱਥੇ ਅਸੀਂ ਖੜੇ ਹਾਂ।
ਕਿ ਆ ਸਾਡਾ ਘਰ ਸੀ। ਹਾਂਜੀ, ਤੇ ਇੱਥੋਂ ਦੂਰੀ ਸੱਤ ਕਿੱਲੇ ਦੂਰ ਦਰਿਆ ਜਿਹੜਾ, ਤੇ ਹੁਣ ਆ ਜਮਾ ਕਮਰਿਆਂ ਦੇ ਨਾਲ ਹੀ ਆ ਗਿਆ ਹੈ।
ਹੂੰ ਹੂੰ
ਚਾਲੀ ਪੰਜਾਹ ਫੁੱਟ ਡੂੰਘਾ ਇੱਥੇ ਚੱਲ ਰਿਹਾ ਹੈ।
ਪਰ ਜੇ ਲੋਕਾਂ ਨੂੰ ਇੱਥੇ ਹੀ ਫਸਿਆ ਛੱਡ ਦਿੱਤਾ, ਇੱਥੇ ਹੀ ਖਾਣਾ ਤੁਸੀਂ ਪਹੁੰਚਾਉਂਦੇ ਰਹੇ, ਤਾਂ ਇਹਨਾਂ ਦੀਆਂ ਜਾਨਾਂ ਜਾਣਗੀਆਂ। ਔਰ ਇਹ ਅੱਜ ਨਹੀਂ ਤਾਂ ਕੱਲ ਤੈਅ, ਤਾਂ ਉਹ ਜਾਨਾਂ ਬਚਾਉਣੀਆਂ ਜ਼ਰੂਰੀ ਨੇ। ਖਾਣਾ ਇੱਥੇ ਭਾਵੇਂ ਤੁਸੀਂ ਨਾ ਪਹੁੰਚਾਓ, ਲੋਕਾਂ ਨੂੰ ਇੱਥੋਂ ਰੈਸਕਿਊ ਕਰਕੇ ਸਹੀ ਥਾਵਾਂ ਤੇ, ਜਿਹੜੀਆਂ ਬਿਲਕੁਲ ਬੇਸ ਕੈਂਪ ਨੇ, ਸੁਰੱਖਿਅਤ ਥਾਵਾਂ ਤੇ ਲੈ ਕੇ ਜਾਓ। ਜੋ ਬਾਰਡਰ ਹੈ ਇੱਥੋਂ ਕੁਝ ਕੀ ਹੀ ਦੂਰੀ ਤੇ ਹੈ ਔਰ ਪਾਕਿਸਤਾਨ ਦੇ ਨਾਲ ਖਹਿੰਦਾ ਹੋਇਆ ਇਹ ਪਾਣੀ ਸਤਲੁਜ ਦਾ ਔਰ ਰਾਵੀ ਦਾ ਇਕੱਠਾ ਹੋ ਚੁੱਕਿਆ ਹੈ ਔਰ ਇਹ ਪਿੰਡ ਤਬਾਹ ਹੈ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ ਔਰ ਅਸੀਂ ਇਸ ਸਮੇਂ ਭਾਰਤ ਪਾਕਿਸਤਾਨ ਦੀ ਸਰਹੱਦ ਵਾਲੇ ਪਿੰਡ ਤੇ ਮੌਜੂਦ ਆ ਔਰ ਦੇਰ ਰਾਤ ਦੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਡਰਾਉਣ ਵਾਲੀਆਂ ਤਸਵੀਰਾਂ ਨੇ ਇਹ। ਪਾਣੀ ਉਫਾਨ ਤੇ ਹੈ ਔਰ ਦੀਪ ਸਿੱਧੂ ਦੀ ਜੋ ਜਥੇਬੰਦੀ ਵਾਰਸ ਪੰਜਾਬ ਜਥੇਬੰਦੀ ਬਣਾਈ ਗਈ ਸੀ, ਉਹਨਾਂ ਦੇ ਵੱਲੋਂ ਜੋ ਇਹ ਬੋਟ ਹੈ ਉਸ ਦਾ ਇਸਤੇਮਾਲ ਪਿੰਡ ਤੱਕ ਪਹੁੰਚਣ ਲਈ ਕੀਤਾ ਜਾ ਰਿਹਾ। ਔਰ ਤੁਸੀਂ ਜੇ ਦੇਖੋਗੇ ਰਾਤ ਦਾ ਦ੍ਰਿਸ਼ ਜਿਹੜਾ ਤੁਹਾਨੂੰ ਅਸੀਂ ਦੇਰ ਰਾਤ ਦਾ ਦਿਖਾ ਰਹੇ ਹਾਂ, ਬਹੁਤ ਡਰਾਉਂਦਾ ਹੈ। ਔਰ ਵੀਰ ਸਾਡੇ ਨਾਲ ਨੇ, ਲਗਭਗ ਸੱਤ ਤੋਂ ਬਾਰਾਂ ਦਿਨ ਹੋ ਚੁੱਕੇ ਨੇ ਇਹ ਲਗਾਤਾਰ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਨੇ, ਬੇੜੀ ਦੇ ਨਾਲ ਉਹਨਾਂ ਤੱਕ ਪਹੁੰਚਦੇ ਨੇ। ਕੀ ਹਾਲਾਤ ਕੀ ਨੇ, ਕਿਉਂਕਿ ਤੁਸੀਂ ਬਹੁਤ ਦਿਨ ਹੋ ਗਏ ਨੇ ਇਸ ਜਥੇਬੰਦੀ ਨਾਲ ਵੀ ਤੁਸੀਂ ਜੁੜੇ ਹੋਏ ਹੋ, ਨਾਲ ਨਾਲ ਜੇ ਆਪਾਂ ਦੀਪ ਭਾਜੀ ਦੀ ਵੀ ਗੱਲ ਕਰਦੇ ਹਾਂ ਤਾਂ ਜੇ ਉਹ ਅੱਜ ਇਹ ਹਾਲਾਤ ਦੇਖਦੇ ਤਾਂ ਉਹ ਕੀ ਕਹਿੰਦੇ?
ਦੇਖੋ ਭੈਣ ਜੀ, ਸਭ ਤੋਂ ਪਹਿਲਾਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਔਰ ਦਾਸ ਦਵਿੰਦਰ ਸਿੰਘ ਹਰੀਏਵਾਲਾ ਵੱਲੋਂ ਆਪ ਜੀ ਦੇ ਚੈਨਲ ਡੇਲੀ ਪੋਸਟ ਔਰ ਡੇਲੀ ਪੋਸਟ ਨੂੰ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬਾਈ ਦੀਪ ਦੀ ਬੜੀ ਵੱਡੀ ਯਾਦ ਆਉਂਦੀ ਆ, ਕਿਉਂਕਿ ਇੱਕ ਸਮਾਂ ਸੀ ਜਦੋਂ ਕਿਸਾਨ ਸੰਘਰਸ਼ ਚੱਲਿਆ ਤੇ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸੀ, ਸ਼ਾਇਦ ਜੇ ਬਾਈ ਦੀਪ ਨਾ ਹੁੰਦਾ ਤੇ ਪੰਜਾਬ ਦਾ ਬਾਰਡਰ ਟੱਪ ਕੇ ਦਿੱਲੀ ਤੱਕ ਨਾ ਜਾਂਦੇ। ਉਹ ਦੀਪ ਦਾ ਹੌਸਲਾ ਸੀ ਨੌਜਵਾਨਾਂ ਦੇ ਨਾਲ ਜਿਹੜਾ ਉਹ ਵੱਡੇ ਵੱਡੇ ਬੈਰੀਕੇਡ ਤੋੜ ਕੇ ਉੱਥੇ ਗਿਆ। ਅੱਜ ਜਿਹੜਾ ਸਾਨੂੰ ਤੂਫਾਨ ਆਇਆ ਹੋਇਆ, ਇਹ ਆਪਾਂ ਕਹਿ ਦਈਏ ਕਿ ਹੜ੍ਹ ਆਇਆ ਹੋਇਆ। ਅੱਜ ਤਿੰਨੇ ਦਰਿਆ ਪੰਜਾਬ ਦੇ ਵਿੱਚ ਬੜੇ ਆਪਣੇ ਹੰਕਾਰ ਦੇ ਉੱਤੇ ਚੱਲ ਰਹੇ ਆ, ਰਾਵੀ, ਬਿਆਸ ਤੇ ਸਤਲੁਜ। ਔਰ ਇਹਨਾਂ ਨੇ ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਪਿੰਡ ਆਪਣੀ ਲਪੇਟ ਦੇ ਵਿੱਚ ਲੈ ਲਿਆ ਤਕਰੀਬਨ। ਪਰ ਮੈਂ ਪੰਜਾਬ ਵਾਸੀਆਂ ਦੇ ਹੌਸਲੇ ਦੀ ਵੀ ਬੜੀ ਮੈਂ ਇਹ ਕਹੂੰ ਦਾਦ ਦਿੰਦਾ ਕਿ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਇਹ ਮਾਝੇ ਦੁਆਬੇ ਦੇ ਲੋਕਾਂ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਕੱਲਾ ਪੰਜਾਬ ਹੀ ਨਹੀਂ, ਹਰਿਆਣਾ, ਰਾਜਸਥਾਨ, ਯੂਪੀ, ਜਿੱਥੋਂ ਤੱਕ ਵੀ ਕੋਈ ਦਰਦਮੰਦ ਵੀਰ ਸੀ ਉਹ ਰਾਸ਼ਨ ਲੈ ਕੇ ਜਗ੍ਹਾ ਜਗ੍ਹਾ ਤੇ ਪਹੁੰਚ ਰਹੇ, ਪੂਰੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਤੇ ਜਾਂ ਘੱਗਰ ਦਰਿਆ ਦੇ ਉੱਤੇ। ਪਰ ਜਿਹੜੀ ਸਭ ਤੋਂ ਵੱਡੀ ਸਾਨੂੰ ਆਪਾਂ ਕਹਿ ਦਈਏ ਕਿ ਵੀ ਗੱਲ ਸਤਾਉਂਦੀ ਆ, ਦੁੱਖ ਦਿੰਦੀ ਆ, ਹੰਧੇਰਾ ਹੋ ਗਿਆ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿਵੇਂ ਘਰਾਂ ਦੇ ਵਿੱਚ ਲੋਕ ਫਸੇ ਹੋਏ ਆ। ਸੱਤ ਸੱਤ ਫੁੱਟ ਪਾਣੀ ਆ ਘਰਾਂ ਦੇ ਚਾਰ ਚਫੇਰੇ। ਅਸੀਂ ਇਸ ਬੋਟ ਦੇ ਰਾਹੀਂ ਲਗਾਤਾਰ ਲੋਕਾਂ ਦੇ ਘਰਾਂ ਤੱਕ ਜਦੋਂ ਰਾਸ਼ਨ ਲੈ ਕੇ ਜਾਂਦੇ ਆ, ਉਹਨਾਂ ਦੀ ਹਾਲਤ ਵੇਖਦੇ ਆ ਤੇ ਸਾਨੂੰ ਇਹ ਆਪਣੇ ਆਪ ਦੇ ਵਿੱਚ ਆਉਂਦਾ ਵੀ ਇਹ ਕਿੰਨੇ ਕਹਿਰ ਦੇ ਵਿੱਚ। ਤੇ ਮੈਂ ਇੱਕ ਇਹਨਾਂ ਦੇ ਇਹਨਾਂ ਦੀ ਵੀ ਇੱਕ ਹੌਸਲੇ ਦੀ ਉਹ ਅਫਜਾਈ ਕਰੂੰਗਾ, ਹੌਸਲਾ ਅਫਜਾਈ ਕਰੂੰਗਾ ਕਿ ਇੰਨੇ ਔਖੇ ਸਮੇਂ 'ਚ ਵੀ ਆਪਣੀ ਮਿੱਟੀ ਨਾਲ ਜੁੜੇ ਹੋਏ ਆ। ਇਹਨਾਂ ਨੂੰ ਕਹੀਦਾ ਵੀ ਚੱਲੋ ਤੇ ਉਹ ਕਹਿੰਦੇ ਨਹੀਂ, ਇਸ ਜਗ੍ਹਾ ਨਾਲ, ਇਸ ਮਿੱਟੀ ਨਾਲ ਸਾਡਾ ਸੰਬੰਧ ਆ ਤੇ ਉਹ ਇੱਥੇ ਜੁੜੇ ਹੋਏ ਆ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਧੰਨਵਾਦ ਵੀ ਕਰਦਾ, ਸਾਰੀਆਂ ਜਥੇਬੰਦੀਆਂ ਔਰ ਤੁਹਾਡੇ ਚੈਨਲ ਜਿੰਨੇ ਚੱਲ ਰਹੇ ਆ, ਕਿਉਂਕਿ ਇਹ ਜਿਹੜੀ ਗੱਲ ਤੁਹਾਡੀ ਕੈਮਰੇ ਦੀ ਅੱਖ ਰਾਹੀਂ ਜਾਣੀ ਆ ਨਾ, ਉਹ ਅਸੀਂ ਗਰਾਊਂਡ ਤੇ ਕੰਮ ਕਰਕੇ ਨਹੀਂ ਦੱਸ ਸਕਦੇ ਸੀ ਲੋਕਾਂ ਨੂੰ। ਅੱਜ ਜਿਹੜਾ ਰਾਸ਼ਨ ਆ ਰਿਹਾ ਇਹ ਤੁਹਾਡੇ ਪੱਤਰਕਾਰ ਭਾਈਚਾਰੇ ਚੈਨਲਾਂ ਨਾਲ। ਇੱਕ ਮੀਡੀਆ ਉਹ ਵੀ ਆ ਜਿਹੜਾ ਪੰਜਾਬ ਦੇ ਉਲਟ ਤੇ ਬਹੁਤ ਸਾਰਾ ਰੌਲਾ ਪਾਉਂਦਾ, ਜਿਹਨੂੰ ਗੋਦੀ ਮੀਡੀਆ ਕਹਿੰਦੇ ਆ। ਇੱਕ ਮੀਡੀਆ ਇਹ ਆ ਜਿਹੜਾ ਅੱਜ ਗਰਾਊਂਡ ਜ਼ੀਰੋ ਤੋਂ, ਮੈਂ ਕਹੂੰਗਾ ਕਿ ਤੁਹਾਡਾ ਵੱਡਾ ਰਿਸਕ ਆ, ਚਲੋ ਅਸੀਂ ਤਾਂ ਕਰ ਹੀ ਰਹੇ ਆ।
ਦੇਖੋ ਹਾਂ, ਦੇਖੋ ਕਿੱਡੀ ਵੱਡੀ ਗੱਲ ਹੈ, ਦੀਪ ਬਾਈ ਭਾਵੇਂ ਸਰੀਰਕ ਤੌਰ ਤੇ ਨਹੀਂ ਹੈ, ਪਰ ਦੇਖੋ ਜਥੇਬੰਦੀ ਬਣਾਈ ਤਾਂ ਅੱਜ ਜੇ ਮੁਸ਼ਕਿਲ ਵੀ ਆਈ ਤਾਂ ਦੀਪ ਬਾਈ ਇੱਕ ਤਰੀਕੇ ਨਾਲ ਜਿੰਦਾ ਹੈ।
ਹਾਂਜੀ, ਅੱਜ ਦੀਪ ਦੇ ਜਗਾਏ ਹੋਏ ਦੀਪ ਜਿਹੜੇ ਆ ਉਹ ਜਗ੍ਹਾ ਜਗ੍ਹਾ ਦੇ ਉੱਤੇ ਇਹਨਾਂ ਘਰਾਂ ਦੇ ਵਿੱਚ ਜਾ ਕੇ ਰੋਸ਼ਨੀ ਦਾ ਕੰਮ ਕਰ ਰਹੇ ਹੈਗੇ ਆ।
ਅਖੀਰਲੇ ਪਿੰਡ ਦੀਆਂ ਦਿਖਾ ਰਹੇ ਹਾਂ ਔਰ ਇਹ ਉਹ ਪਿੰਡ ਹੈ ਜੋ ਪੂਰੀ ਤਰੀਕੇ ਦੇ ਨਾਲ ਖਤਮ ਹੋ ਚੁੱਕਿਆ ਹੈ। ਦੂਰ ਤੱਕ ਦੇਖੋਗੇ ਤੁਹਾਨੂੰ ਦਰਿਆ ਹੀ ਵਗਦਾ ਦਿਖੂਗਾ, ਪਾਣੀ ਆਉਂਦਾ ਹੈ, ਖਹਿੰਦਾ ਹੈ ਔਰ ਇੱਕ ਘਰ ਨਾਲ ਨਾਲ ਜਿਹੜਾ ਰੋੜ ਕੇ ਲੈ ਜਾਂਦਾ ਹੈ। ਔਰ ਇਹ ਜਿਹੜਾ ਪਿੰਡ ਹੈ ਭਾਰਤ ਪਾਕਿਸਤਾਨ ਦੀ ਸਰਹੱਦ ਤੇ ਵਸਿਆ ਹੋਇਆ ਅਖੀਰਲਾ ਪਿੰਡ ਹੈ, ਉਸ ਦੀਆਂ ਤਸਵੀਰਾਂ ਤੁਹਾਨੂੰ ਦੇਰ ਰਾਤ ਦੀਆਂ ਦਿਖਾ ਰਹੇ ਹਾਂ। ਔਰ ਇੱਥੋਂ ਦੇ ਜਿਹੜੇ ਲੋਕ ਸੀ, ਜਿਹੜੇ ਘਰ ਢਹਿ ਢੇਰੀ ਹੋ ਗਏ, ਪਾਣੀ ਦੇ ਵਹਾਅ ਦੇ ਨਾਲ ਬਹਿ ਚੁੱਕੇ ਨੇ, ਉਹ ਖਤਮ ਹੋ ਚੁੱਕੇ ਨੇ। ਔਰ ਤੁਸੀਂ ਦੇਖੋ ਲੋਕਾਂ ਨੂੰ ਬੇਸ ਕੈਂਪ ਦੇ ਵਿੱਚ ਜਿੱਥੇ ਰੈਸਕਿਊ ਕਰਨ ਤੋਂ ਬਾਅਦ ਰੱਖਿਆ ਗਿਆ, ਔਰ ਕੁਝ ਵੀਰ ਸਾਡੇ ਹਲੇ ਵੀ ਉਰੇ ਨੇ ਔਰ ਆਪਣੀ ਜ਼ਿੰਦਗੀ ਦੇ ਨਾਲ ਇਸ ਸਮੇਂ ਜੂਝ ਰਹੇ ਨੇ। ਤੁਸੀਂ ਔਰ ਮੇਰੇ ਵਰਗੇ ਸ਼ਾਇਦ ਇਹ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਕਿਸ ਮੰਦੀ ਔਰ ਬਹੁਤ ਹੀ ਖੌਫਨਾਕ ਸਥਿਤੀ ਦੇ ਵਿੱਚੋਂ ਇੱਥੇ ਦੇ ਲੋਕ ਜਿਹੜੇ ਨੇ ਰਹਿ ਰਹੇ ਨੇ। ਭਾਜੀ ਨੇ ਜੋ ਕਿ ਦੀਪ ਸਿੱਧੂ ਦੀ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ, ਲਗਾਤਾਰ ਦਿਨ ਰਾਤ ਇਹਨਾਂ ਦੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ। ਔਰ ਤੁਸੀਂ ਦੇਖੋ ਕਿ ਇਹਨਾਂ ਦੇ ਹੌਸਲੇ ਨੂੰ ਵੀ ਬੁਲੰਦ ਹੈ ਕਿ ਤੁਸੀਂ ਕਿੰਨੇ ਗੇੜੇ ਮਾਰਦੇ ਹੋ ਆਪਣੀ ਬੋਟ ਦੇ ਵਿੱਚ, ਔਰ ਇਹ ਵੇਖਦੇ ਆ ਨਾ ਨਜ਼ਾਰਾ, ਮੇਰਾ ਤਾਂ ਦਿਲ ਬੈਠ ਰਿਹਾ ਇਹ ਦੇਖ ਕੇ।
ਅੱਜ ਜਿਸ ਤਰ੍ਹਾਂ ਡੇਲੀ ਪੋਸਟ ਦੀ ਟੀਮ ਗਰਾਊਂਡ ਜ਼ੀਰੋ ਤੇ ਗਰਾਊਂਡ ਜ਼ੀਰੋ ਤੇ ਵੀ ਤੇ ਟਾਈਮ ਦੇਖੋ ਰਾਤ ਦੇ ਮੇਰੇ ਖਿਆਲ ਸਾਢੇ ਸੱਤ ਸੱਤ ਦਾ ਟਾਈਮ ਹੋ ਗਿਆ, ਦਰਿਆ ਪੂਰੇ ਫੰਕਾਰੇ ਮਾਰ ਰਿਹਾ। ਇੱਥੇ ਦਿਨੇ ਡਰ ਆਉਂਦਾ ਕਿਉਂਕਿ ਪੱਚੀ ਤੀਹ ਫੁੱਟ ਡੂੰਘਾ ਦਰਿਆ ਇੱਥੋਂ ਵਗ ਰਿਹਾ। ਸਾਡੀਆਂ ਅੱਖਾਂ ਦੇ ਸਾਹਮਣੇ ਸਵੇਰੇ ਇੱਥੇ ਇੱਕ ਦਸ ਪੰਦਰਾਂ ਫੁੱਟ ਉੱਚਾ ਤੂਤ ਖੜਾ ਸੀ, ਇੱਕ ਸਪੈਦਾ ਖੜਾ ਸੀ, ਸਾਡੇ ਸਾਹਮਣੇ ਸਾਹਮਣੇ ਉਹ ਸਾਰੇ ਪਾਣੀ ਦੀ ਲਪੇਟ 'ਚ ਆ ਗਏ। ਆ ਦੋ ਘਰ ਜਿਹੜੇ ਸਾਡੇ ਭੈਣ ਜੀ ਹੁਣੇ ਗੱਲ ਕਰ ਰਹੇ ਸੀ, ਉਹ ਪਾਣੀ ਦੀ ਲਪੇਟ 'ਚ ਆਏ ਆ। ਮੈਂ ਇਹ ਕਹੂੰਗਾ ਕਿ ਇਹ ਪਿੰਡ ਜਿਹੜਾ ਹੈ, ਅੱਜ ਸਾਨੂੰ ਹੁਣ ਸਿੰਘ ਸਾਹਿਬ ਵੀ ਆਏ ਸੀ, ਅਰਦਾਸ ਕਰਕੇ ਗਏ ਆ। ਜਿੱਥੇ ਜ਼ੋਰ ਨਹੀਂ ਚੱਲਦਾ ਉੱਥੇ ਗੁਰੂ ਦੇ ਮੂਹਰੇ ਅਰਦਾਸ ਹੁੰਦੀ ਆ। ਇਹ ਸਤਲੁਜ ਦਰਿਆ ਕਦੇ ਸਰਸਾ ਵੀ ਚੜ੍ਹੀ ਸੀ, ਉਹਨੇ ਵੀ ਸਾਡੇ ਸਾਹਮਣੇ ਬੜੇ ਸੰਕਟ ਖੜੇ ਕੀਤੇ ਸੀ। ਸਤਲੁਜ ਦਰਿਆ, ਬਿਆਸ ਦਰਿਆ, ਰਾਵੀ ਦਰਿਆ ਪੂਰੇ ਆਪਦੇ ਫੰਕਾਰ ਦੇ ਉੱਤੇ ਹੈ। ਇਹਨਾਂ ਦਰਿਆਵਾਂ ਨਾਲ ਅਸੀਂ ਲੜਨਾ ਸਿੱਖੇ ਆ, ਕਿਉਂਕਿ ਅਸੀਂ ਨਾਦਰ, ਅਬਦਾਲੀ, ਅੰਗਰੇਜ਼ਾਂ ਦੇ ਨਾਲ ਲੜਦੇ ਲੜਦੇ ਇਸ ਧਰਤੀ ਦੇ ਸਾਂਭਦੇ ਸਾਂਭਦੇ ਇਹਨਾਂ ਦਰਿਆਵਾਂ ਨਾਲ ਬਹੁਤ ਵਾਰੀ ਲੜਾਈ ਲੜੀ। ਅੱਜ ਵੀ ਇਹ ਬੜਾ ਖਤਰਨਾਕ ਮੰਜ਼ਰ ਹੈ। ਇਹ ਪਿੰਡ ਜਿਹੜਾ ਜਿਹਦੇ ਦੋ ਘਰ ਢਹਿ ਰਹੇ ਨੇ, ਘਰ ਇੱਕ ਢਹਿ ਜਾਂਦਾ, ਪਿੰਡ ਦੇਖਦਾ ਅੱਖਾਂ 'ਚ ਪਾਣੀ ਸੀ। ਛੋਟੇ ਛੋਟੇ ਬੱਚੇ ਜਦੋਂ ਮੈਂ ਦੇਖ ਰਿਹਾ ਸੀ ਕਿ ਕਿਸ ਤਰ੍ਹਾਂ ਮਹਿਸੂਸ ਹੁੰਦਾ ਸਾਡੇ ਘਰ ਦੀ ਇੱਕ ਇੱਟ ਵੀ ਟੁੱਟ ਜਾਵੇ ਕਿਤੇ ਤੇ ਸਾਨੂੰ ਤਕਲੀਫ ਹੁੰਦੀ ਆ, ਜਿਹਦਾ ਘਰ ਹੀ ਅੱਖਾਂ ਦੇ ਸਾਹਮਣੇ ਵਹਿ ਜਾਵੇ। ਜਾਂ ਪੰਜਾਬ ਦੇ ਲੋਕਾਂ ਨੇ ਇਸ ਪਾਸੇ ਧਿਆਨ ਨਾ ਦਿੱਤਾ, ਇਹ ਪਿੰਡ ਭਾਰਤ ਦੇ ਨਕਸ਼ੇ ਦੇ ਵਿੱਚੋਂ ਮਨਫੀ ਹੋ ਜਾਊਗਾ।
ਔਰ ਤੁਸੀਂ ਦੇਖੋ, ਇਹ ਵੀਰ ਸਾਡੇ ਨਾਲ ਨੇ, ਇਹਨਾਂ ਦੇ ਦਸ ਤੋਂ ਬਾਰਾਂ ਕਿੱਲੇ ਵੀਰ ਤੁਹਾਡੇ ਇਹ ਇੱਥੇ ਸੀਗੇ ਔਰ ਉਹ ਪੂਰੇ ਪਾਣੀ ਦੇ ਲਪੇਟ ਦੇ ਹੇਠ ਆ ਚੁੱਕੇ ਨੇ।
ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਧੰਨਵਾਦ ਜੀ ਵਾਰਸ ਪੰਜਾਬ ਦੇ ਦੀਪ ਸਿੱਧੂ ਦੀ ਸੰਸਥਾ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਏ। ਹੁਣ ਤਕਰੀਬਨ ਟਾਈਮ ਅੱਠ ਦਾ ਹੈ ਜੀ ਰਾਤ ਦਾ।
ਹੂੰ
ਠੀਕ ਆ ਜੀ, ਬਹੁਤ ਮਾੜਾ ਸਮਾਂ ਚੱਲ ਰਿਹਾ ਜੀ। ਜ਼ਮੀਨ ਸੀ ਸਾਡੀ ਦਸ ਕਿੱਲੇ ਜੀ, ਜਿਹਦੇ ਵਿੱਚ ਅੱਠ ਕਿੱਲੇ ਦਰਿਆ ਲੈ ਗਿਆ ਜੀ, ਪੱਚੀ ਤੀਹ ਫੁੱਟ ਵਹਾ ਕੇ ਨਾਲ ਹੀ ਲੈ ਗਿਆ ਜੀ, ਝੋਨਾ ਖਤਮ ਹੋ ਗਿਆ ਜੀ।
ਹੂੰ
ਇਸ ਕਰਕੇ ਸਰਕਾਰਾਂ ਨੂੰ ਬੇਨਤੀ ਕਿ ਸੋਚਿਆ ਜਾਵੇ ਕੁਛ।
ਹੂੰ
ਸਾਡੀਆਂ ਜ਼ਮੀਨਾਂ ਕੁਛ ਪੱਕੀਆਂ ਵੀ ਸੀਗੀਆਂ, ਹੁਣ ਕੱਚੀਆਂ ਨੇ ਜੀ, ਕੁਛ ਕੱਚੀਆਂ ਵੀ ਹੈਗੀਆਂ।
ਹਾਂਜੀ
ਇਸ ਕਰਕੇ ਬਹੁਤ ਮਾੜਾ ਸਮਾਂ ਚੱਲ ਰਿਹਾ ਜੀ।
ਵੀਰ, ਤੁਹਾਡਾ ਤਾਂ ਘਰ ਬਿਲਕੁਲ ਨੇੜੇ ਆ। ਆ ਜਦੋਂ ਤੁਸੀਂ ਆਹ ਵਾਲਾ ਘਰ ਆਪਣੀ ਅੱਖਾਂ ਸਾਹਮਣੇ ਢਹਿ ਢੇਰੀ ਹੁੰਦਾ ਹੋਇਆ ਵੇਖਿਆ ਹੋਏਗਾ, ਪਾਣੀ ਦੇ ਨਾਲ ਰੁੜਦਾ ਹੁੰਦਾ ਵੇਖਿਆ ਹੋਏਗਾ, ਤੁਹਾਨੂੰ ਖੌਫ ਆ ਰਿਹਾ ਹੋਣਾ। ਟਰੈਕਟਰ ਤੇ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਆਏ ਆ, ਪਰ ਤੁਹਾਨੂੰ ਐ ਨਹੀਂ ਲੱਗ ਰਿਹਾ, ਦਿਲ ਤੁਹਾਡਾ ਖੌਫ 'ਚ ਨਹੀਂ ਆਉਂਦਾ ਕਿ ਕਿੱਥੇ ਸਾਡਾ ਘਰ ਨਹੀਂ, ਹੁਣ ਸਾਡੇ ਘਰ ਦੀ ਵਾਰੀ ਤਾਂ ਨਹੀਂ ਆ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਰਾਤ ਦੇ ਸਾਢੇ ਅੱਠ ਵਜੇ ਦੇ ਕਰੀਬ ਤੁਸੀਂ ਇੱਥੇ ਸਾਡੇ ਦੁੱਖ ਤਕਲੀਫ ਵਿੱਚ ਪਿੰਡ ਦੀ ਮੁਸ਼ਕਲਾਂ ਸੁਣਨ ਵਾਸਤੇ ਮੀਡੀਆ ਰਾਹੀਂ ਪਹੁੰਚੇ ਹੋ। ਧੰਨਵਾਦ ਜੀ ਮੀਡੀਆ ਦਾ। ਮੈਡਮ ਜੀ, ਜਿੱਦਾਂ ਤੁਸੀਂ ਪੁੱਛ ਰਿਹਾ ਖਤਰਾ ਤਾਂ ਹੁਣ ਸਾਡਾ ਰੋਣਾ ਆਉਂਦਾ ਪਿੱਛੇ, ਆਹ ਘਰ ਰੁੜ ਗਏ, ਸਾਨੂੰ ਕੀ ਪਤਾ ਅੱਗੇ ਹੋਰ ਚਾਰ ਘਰਾਂ ਦੀ ਵਾਰੀ ਆ ਜਾਵੇ, ਤੇ ਇਸ ਕਰਕੇ ਬਹੁਤ ਮਾੜੇ ਹਾਲਾਤ ਨੇ।
ਹੂੰ
ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਦੇ ਹਾਂ ਵੀ ਜਿਹੜੇ ਗਰੀਬਾਂ ਦੀ ਜ਼ਮੀਨਾਂ, ਸਾਡੇ ਨਾਲ ਦੇ ਆਂਢ ਗੁਆਂਢ ਰਿਸ਼ਤੇਦਾਰਾਂ ਦੀ ਜ਼ਮੀਨਾਂ ਲੁੜ ਗਈਆਂ, ਇਹਨਾਂ ਨੂੰ ਬਣਦਾ ਮੁਆਵਜ਼ਾ ਪੂਰਾ ਦਿੱਤਾ ਜਾਵੇ, ਜਿਵੇਂ ਜ਼ਮੀਨ ਦਾ ਰੇਟ ਪੂਰਾ ਬਣਾ ਕੇ। ਤੇ ਜਿਹੜੇ ਦੋ ਹਜ਼ਾਰ ਨੌ ਦੀ ਪਾਲਿਸੀ ਵਿੱਚ ਸਰਕਾਰ ਨੇ, ਬਾਦਲ ਸਾਹਿਬ ਦੀ ਸਰਕਾਰ ਵਿੱਚ ਜ਼ਮੀਨਾਂ ਪੱਕੀਆਂ ਕੀਤੀਆਂ ਸੀਗੀਆਂ ਕੁਛ, ਉਹ ਪਾਲਿਸੀ ਦੇ ਵਿੱਚ ਬਾਦਲ ਸਾਹਿਬ ਸਾਡੇ ਇਲਾਕੇ 'ਚ ਆਏ ਸੀਗੇ ਤੇ ਉਹਦੇ ਵਿੱਚ ਕੁਛ ਪੱਕੀਆਂ ਕੀਤੀਆਂ ਨੇ। ਇਹ ਆਪਣੇ ਵੀਅਰ ਏਰੀਆ ਤੇ ਕਾਲੂ ਵਾਲੇ ਏਰੀਆ 'ਚ ਕੁਛ ਅੱਜ ਵੀ ਰਜਿਸਟਰੀ ਜ਼ਮੀਨ ਹੈਗੀਆਂ ਜੀ। ਦੋ ਹਜ਼ਾਰ ਨੌ ਦੀ ਪਾਲਿਸੀ ਰਹਿੰਦੀ ਜ਼ਮੀਨ ਤੇ ਲਾਗੂ ਵੀ ਕੀਤੀ ਜਾਵੇ। ਉਹਦੇ ਨਾਲ ਜਿੱਦਾਂ ਸਾਡੀ ਗਰਦੌਰੀਆਂ ਵੀ ਸਰਕਾਰ ਪਤਾ ਨਹੀਂ ਦੋ ਹਜ਼ਾਰ ਅਠਾਰਾਂ ਉੱਨੀ 'ਚ ਕੁਛ ਸਾਡਾ ਮੁਆਵਜ਼ਾ ਆਇਆ ਸੀ ਬਾਈ ਹਜ਼ਾਰ ਕਰੋੜ, ਬਾਈ ਕਰੋੜ ਰੁਪਇਆ ਸੌਰੀ, ਤੇ ਉਹਦੇ ਵਿੱਚ ਵੀ ਮੰਨ ਸਾਨੂੰ ਨਹੀਂ ਮਿਲਿਆ, ਤੇ ਨਾ ਤੇਈ 'ਚ ਕੁਛ ਮਿਲਿਆ, ਕਮਰੇ ਪਾਟ ਗਏ, ਜਿੱਦਾਂ ਮੰਨ ਕੇ ਚੱਲ ਸਾਡੇ ਘਰ ਕੁਛ ਪਾਣੀ ਨਾਲ ਕਰੈਕ ਹੋ ਗਏ, ਤੇ ਨਾ ਹੀ ਹੁਣ ਸਾਨੂੰ ਸਰਕਾਰ ਤੋਂ ਉਮੀਦ ਲੱਗਦੀ ਵੀ ਮਿਲ ਸਕਦਾ, ਕਿਉਂਕਿ ਸਾਡੀ ਗਰਦੌਰੀ ਨਹੀਂ ਹੈਗੀ, ਨਾ ਸਾਡੇ ਕੁਛ ਰਜਿਸਟਰੀ ਹੈਗੀਆਂ ਨੇ, ਉਹਨਾਂ ਨੂੰ ਕੁਛ ਮਿਲੇਗਾ।
ਹੂੰ ਹੂੰ ਹੂੰ
ਬਾਕੀ ਸਰਕਾਰ ਅੱਗੇ ਇਹ ਵੀ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਆਪਣੇ ਚੈਨਲ ਰਾਹੀਂ ਆਵਾਜ਼ ਜਾ ਰਹੀ ਹੈ, ਜਿੱਦਾਂ ਮੈਂ ਜਾਂ ਸੈਂਟਰ ਸਰਕਾਰ ਦੇ ਅਸੀਂ ਤਾਂ ਰਿਕੁਐਸਟ ਕਰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਕਹਿੰਦੀ ਸੈਂਟਰ ਸਰਕਾਰ ਦੇ ਵਾਸਤੇ, ਸੈਂਟਰ ਸਰਕਾਰ ਕਹਿੰਦੀ ਪੰਜਾਬ ਦੇ ਵਾਸਤੇ। ਅਸੀਂ ਕਹਿੰਦੇ ਵੀ ਅਸੀਂ ਬਾਰਡਰ ਤੇ ਬੈਠੇ, ਸਾਨੂੰ ਕਿਤੇ ਤਾਂ ਬੰਨੇ ਲਾਵਣ। ਮੈਡਮ ਤੁਹਾਡੇ ਚੈਨਲ ਮੈਂ ਜੇ ਇਹ ਇੱਧਰ ਨਹੀਂ ਸੈਟਿੰਗ ਆਉਂਦੀ ਤਾਂ ਸਾਨੂੰ ਪਾਕਿਸਤਾਨ ਨਾਲ ਜੋੜ ਦਿੱਤਾ ਜਾਵੇ, ਫਿਰ ਸਾਡਾ ਇਹ ਨਕਸ਼ੇ ਚੋਂ ਨਾਮ ਮਿਟਾ ਕੇ ਸਾਨੂੰ ਪਾਕਿਸਤਾਨ ਨਾਲ ਜੋੜ ਦਿੱਤਾ ਜਾਵੇ।
ਠੀਕ।
ਜਾਂ ਸਾਡੇ ਸਿੰਘ ਸਾਹਿਬ ਅੱਜ ਆਏ ਸੀ ਆਪਣੇ ਅਕਾਲ ਤਖਤ ਦੇ ਬਾਬਾ ਜੀ, ਅਸੀਂ ਉਹਨਾਂ ਅੱਗੇ ਬੇਨਤੀ ਕੀਤੀ, ਉਹਨਾਂ ਅਰਦਾਸ ਕੀਤੀ, ਕਹਿੰਦੇ ਵੀ ਕੋਈ ਨਹੀਂ, ਜਥੇਬੰਦੀ ਤੁਹਾਡੇ ਨਾਲ ਸਾਰੇ ਖੜੇ ਨੇ, ਤੇ ਅਸੀਂ ਸਿੰਘ ਸਾਹਿਬ ਅੰਮ੍ਰਿਤਸਰ ਵਾਲੇ ਵੀ ਅਸੀਂ ਵੀ ਨਾਲ ਆ, ਕੋਈ ਟੈਨਸ਼ਨ ਨਾ ਲਓ, ਤੁਹਾਡੇ ਨਾਲ ਆ, ਜਿਵੇਂ ਵੀ ਤੁਹਾਡੇ ਹੈਲਪ ਹੀ ਕਰਾਂਗੇ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਾਤਾ ਮਾਤਾ ਕੀ
ਇਹਨਾਂ ਦਾ ਘਰ ਆ।
ਮੈਡਮ ਜੀ, ਮੈਂ ਕਹਿਣਾ ਚਾਹਾਂਗੀ ਕਿ ਆ ਸਾਡਾ ਘਰ ਸੀ।
ਹੂੰ ਆ ਆ ਜਿੱਥੇ ਅਸੀਂ ਖੜੇ ਆ।
ਹਾਂਜੀ, ਤੇ ਇੱਥੋਂ ਦੂਰੀ ਸੱਤ ਕਿੱਲੇ ਦੂਰ ਸੀ ਦਰਿਆ ਜਿਹੜਾ, ਤੇ ਹੁਣ ਆ ਜਮਾ ਕਮਰਿਆਂ ਦੇ ਨਾਲ ਹੀ ਆ ਗਿਆ ਹੈ।
ਹੂੰ ਹੂੰ
ਚਾਲੀ ਪੰਜਾਹ ਫੁੱਟ ਡੂੰਘਾ ਇੱਥੇ ਚੱਲ ਰਿਹਾ ਹੈ।
ਹੂੰ
ਤੇ ਸਰਕਾਰ ਵੱਲੋਂ ਬੇਨਤੀ ਵੀ ਸਾਨੂੰ ਕੋਈ ਨਾ ਕੋਈ ਸਹੂਲਤਾਂ ਦਿੱਤੀਆਂ ਜਾਵਣ।
ਹੂੰ ਬੱਚੇ ਸਾਰੇ ਸੁਰੱਖਿਅਤ ਨੇ? ਪਹਿਲਾਂ ਜਾਨ ਬਚਾਉਣੀ ਜ਼ਰੂਰੀ ਹੈ।
ਹਾਂਜੀ, ਬੱਚੇ ਤਾਂ ਠੀਕ ਨੇ ਸਾਰੇ।
ਹੂੰ
ਬਾਕੀ ਸਾਡੀਆਂ ਹੁਣ ਜ਼ਮੀਨਾਂ ਤਾਂ ਕਿੱਧਰ ਰਹਿ ਗਈ, ਪਿੰਡ ਨੂੰ ਹੀ ਚੱਲਾਂ ਦਾ ਦਰਿਆ, ਦੋ ਦਰਿਆ ਇੱਥੋਂ ਨਾ ਪਾਕਿਸਤਾਨ ਤੋਂ ਉਰਾਂ ਨੂੰ ਸਾਰਾ ਪਿੰਡ ਨੂੰ ਟੇਂਡੀ ਵਾਲੇ ਨੂੰ ਹੀ ਹੋ ਗਏ ਨੇ, ਦੋਵੇਂ ਜੁੜ ਗਏ ਨੇ।
ਹੂੰ ਹੂੰ
ਬਿਆਸ ਤੇ ਸਤਲੁਜ ਜੀ।
ਹਾਂ, ਤੇ ਸਾਡੇ ਪਿੰਡ ਸਾਰੇ ਨੂੰ ਹੀ ਖਤਰਾ ਬਣਾ ਖੜਾ ਏ।
ਹੂੰ
ਹਾਂ, ਅਸੀਂ ਟੇਂਡੀ ਵਾਲੇ ਦੇ ਰਹਿਣ ਵਾਲੇ ਹਾਂ।
ਦੇਖੋ, ਇਹ ਜਿਹੜਾ ਪਿੰਡ ਟਿੰਡੀ ਵਾਲਾ ਹੈ ਔਰ ਇਹ ਅ, ਲੋਕਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਅੱਖੀਂ ਵੀ ਦੇਖ ਪਾ ਰਹੇ ਹਾਂ, ਬਿਲਕੁਲ ਪਾਕਿਸਤਾਨ ਤੇ ਇ- ਭਾਰਤ ਦੇ ਵਿੱਚ ਹੁਣ ਕੋਈ ਮੈਨੂੰ ਲੱਗਦਾ ਨਹੀਂ ਕਿ ਵਿੱਚ ਕੋਈ ਫਾਸਲਾ ਰਿਹਾ, ਕੋਈ ਸਰਹੱਦ ਵੀ ਨਹੀਂ ਰਹੀ ਹੈ ਔਰ ਪਾਣੀ ਨੇ ਇੱਕੋ ਮਿੱਕ ਕਰ ਦਿੱਤਾ ਹੈ। ਪਰ ਇਹ ਮੰਜ਼ਰ ਵਾਕਈ ਖੌਫਨਾਕ ਹੈ, ਇੱਥੇ ਖੜੇ ਹੁੰਦੇ ਹੋਏ ਵੀ ਡਰ ਲੱਗਦਾ ਹੈ। ਔਰ ਤੁਸੀਂ ਦੇਖੋ, ਲੋਕ ਜ਼ਰੂਰ ਆ ਰਹੇ ਨੇ ਉਰੇ, ਆਪੋ ਆਪਣੀ ਅ, ਜਿਹੜੇ ਹੈ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਕਰ ਰਹੇ ਨੇ, ਪਰ ਇਸ ਸਮੇਂ ਲੋੜ ਇਹ ਹੈ ਕਿ ਇਹਨਾਂ ਨੂੰ ਰੈਸਕਿਊ ਕੀਤਾ ਜਾਵੇ, ਇੱਥੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਬੇਸ ਕੈਂਪ ਜਿਹੜੇ ਬਣਾਏ ਜਾ ਰਹੇ ਨੇ ਉੱਥੇ ਪਹੁੰਚਾਇਆ ਜਾਵੇ। ਬਾਅਦ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉਹਦੀ ਲਿਸਟ ਤਿਆਰ ਕੀਤੀ ਜਾਵੇ ਬਕਾਇਦਾ, ਉਹਦੇ ਨਾਲ ਜ਼ਰੂਰ ਜਿਹੜਾ ਲੋਕਾਂ ਦੀ ਮਦਦ ਹੋ ਸਕਦੀ ਹੈ। ਪਰ ਜੇ ਲੋਕਾਂ ਨੂੰ ਇੱਥੇ ਹੀ ਫਸਿਆ ਛੱਡ ਦਿੱਤਾ, ਇੱਥੇ ਹੀ ਖਾਣਾ ਤੁਸੀਂ ਪਹੁੰਚਾਉਂਦੇ ਰਹੇ, ਤਾਂ ਇਹਨਾਂ ਦੀਆਂ ਜਾਨਾਂ ਜਾਣਗੀਆਂ ਔਰ ਇਹ ਅੱਜ ਨਹੀਂ ਤਾਂ ਕੱਲ੍ਹ ਤੈਅ, ਤਾਂ ਉਹ ਜਾਨਾਂ ਬਚਾਉਣੀਆਂ ਜ਼ਰੂਰੀ ਨੇ। ਖਾਣਾ ਇੱਥੇ ਭਾਵੇਂ ਤੁਸੀਂ ਨਾ ਪਹੁੰਚਾਓ, ਲੋਕਾਂ ਨੂੰ ਇੱਥੋਂ ਰੈਸਕਿਊ ਕਰਕੇ ਸਹੀ ਥਾਵਾਂ ਤੇ ਜਿਹੜੀਆਂ ਬਿਲਕੁਲ ਬੇਸ ਕੈਂਪ ਨੇ, ਸੁਰੱਖਿਅਤ ਥਾਵਾਂ ਤੇ ਲੈ ਕੇ ਜਾਓ, ਕਿਉਂਕਿ ਜੇ ਘਰ ਵੀ ਢਹਿ ਢੇਰੀ ਹੁੰਦੇ ਨੇ ਉਹ ਵਾਪਸ ਬਣ ਜਾਣਗੇ, ਪਰ ਜ਼ਿੰਦਗੀਆਂ ਤੁਸੀਂ ਮੁੜ ਤੋਂ ਵਾਪਸ ਨਹੀਂ ਲਿਆ ਸਕਦੇ। ਔਰ ਇਹ ਤਕਰੀਬਨ ਤੁਸੀਂ ਦੇਖੋਗੇ ਕਈ ਕਿਲੋਮੀਟਰ ਤੱਕ, ਜੇਕਰ ਤੁਸੀਂ ਦੂਰ ਤੱਕ, ਹਾਲਾਂਕਿ ਹਨੇਰਾ ਹੋਣ ਕਰਕੇ ਤੁਹਾਨੂੰ ਜ਼ਿਆਦਾ ਤਾਂ ਨਹੀਂ ਵਿਖ ਪਾਏਗਾ, ਪਰ ਜਿੰਨਾ ਕੁ ਮੈਂ ਆਪਣੀ ਅੱਖਾਂ ਦੇ ਨਾਲ ਵੇਖ ਪਾ ਰਹੀ ਹਾਂ, ਇਹ ਦ੍ਰਿਸ਼ ਜਿਹੜਾ ਤੁਸੀਂ ਦੇਖੋ ਕਿ ਜੋ ਬਾਰਡਰ ਹੈ ਇੱਥੋਂ ਕੁਝ ਕੀ ਦੂਰੀ ਤੇ ਹੈ ਔਰ ਪਾਕਿਸਤਾਨ ਦੇ ਨਾਲ ਖਹਿੰਦਾ ਹੋਇਆ ਇਹ ਪਾਣੀ ਸਤਲੁਜ ਦਾ ਔਰ ਰਾਵੀ ਦਾ ਇਕੱਠਾ ਹੋ ਚੁੱਕਿਆ ਹੈ ਔਰ ਇਹ ਪਿੰਡ ਤਬਾਹ ਹੈ। ਔਰ ਲੋੜ ਇਹੀ ਹੈ ਕਿ ਵੱਧੋ ਵੱਧ ਜਿਹੜਾ ਤੁਸੀਂ ਇਹਨਾਂ ਲੋਕਾਂ ਦਾ ਸਹਿਯੋਗ ਕਰਕੇ ਇੱਥੇ ਨੂੰ ਰੈਸਕਿਊ ਕੀਤਾ ਜਾਵੇ। ਔਰ ਆਹ ਦੇਖੋ, ਆਹ ਘਰ ਜਿੱਥੇ ਅਸੀਂ ਖੜੇ ਆ, ਇਹ ਕਿਸੇ ਵੀ ਕ- ਵਕਤ ਜਿਹੜਾ ਖਤਮ ਹੋ ਸਕਦਾ ਹੈ। ਔਰ ਅ, ਪਹਿਲਾਂ ਇਹਦੀਆਂ ਕੰਧਾਂ ਜਿਹੜੀਆਂ ਨੇ ਬਿਲਕੁਲ ਟੁੱਟ ਚੁੱਕੀਆਂ ਨੇ ਔਰ ਇਹਦੇ ਸਾਹਮਣੇ ਵੀ ਘਰ ਸੀਗਾ, ਉਹ ਲੋਕ ਕਹਿੰਦੇ ਨੇ ਕਿ ਅਸੀਂ ਆਪਣੀ ਅੱਖੀਂ ਦੇਖਿਆ ਜਾਂਦੇ ਹੋਏ ਔਰ ਰੈਸਕਿਊ ਉੱਥੇ ਦੇ ਲੋਕਾਂ ਨੂੰ ਕਰ ਲਿਆ ਸੀ। ਪਰ ਆਹ ਇੱਧਰ ਤੁਸੀਂ ਦੇਖੋਗੇ ਆ ਬਾੜ ਸੀ, ਇਹ ਪੂਰੀ ਖਤਮ ਹੋ ਗਈ ਹੈ। ਅ, ਇੱਥੋਂ ਜਿਹੜੇ ਜਿੰਨੇ ਵੀ ਪਸ਼ੂ ਸੀਗੇ ਉਹਨਾਂ ਨੂੰ ਬੇੜੀ ਦੇ ਰਾਹੀਂ ਜਿਹੜਾ ਬਾਹਰ ਕੱਢਿਆ ਗਿਆ। ਔਰ ਡਰ ਆਉਂਦਾ ਹੈ, ਵਾਕਈ ਡਰ ਆਉਂਦਾ ਇਹ ਦੇਖ ਕੇ ਕਿ ਕੀ ਬਣੂਗਾ, ਜ਼ਿੰਦਗੀਆਂ ਦਾ ਕੀ ਬਣੂਗਾ ਔਰ ਕਿੱਦਾਂ ਮੁੜ ਖੜੇ ਹੋਵਾਂਗੇ। ਵਾਕਈ ਸੋਚਣ ਵਾਲੀ ਤਾਂ ਗੱਲ ਹੈ। ਔਰ ਰਾਸ਼ਨ ਪਾਣੀ ਮੈਨੂੰ ਪਤਾ ਹੈ ਤੁਸੀਂ ਬਹੁਤ ਦੇ ਰਹੇ ਹੋ, ਬਹੁਤ ਸਹਿਯੋਗ ਵੀ ਕਰ ਰਹੇ ਹੋ, ਪਰ ਮੇਨ ਜਿਹੜੀ ਸਥਿਤੀ ਇੱਥੇ ਦੀ ਹੈ ਡਰਾਵਣੀ ਹੈ, ਵਾਕਈ ਬਹੁਤ ਡਰ ਆਉਂਦਾ। ਔਰ ਅਪੀਲ ਲੋਕਾਂ ਨੂੰ ਵੀ ਇਹੀ ਹੈ ਮੇਰੇ ਸਾਡੇ ਚੈਨਲ ਵੱਲੋਂ ਕਿ ਜੇ ਤੁਸੀਂ ਮਦਦ ਕਰਨਾ ਹੀ ਚਾਹੁੰਦੇ ਹੋ, ਇਹਨਾਂ ਲੋਕਾਂ ਨੂੰ ਰੈਸਕਿਊ ਕਰਕੇ ਇੱਥੋਂ ਕੱਢੋ, ਇੱਥੇ ਇਹਨਾਂ ਨੂੰ ਨਾ ਰੱਖੋ। ਵੀਰ ਕੁਝ ਕਹਿਣਾ ਚਾਹੁੰਦੇ ਹੋ, ਉਹ ਵੀ ਆਪਾਂ ਸੁਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡਮ ਜੀ, ਅਸੀਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਹੋਰ ਗੱਲ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ, ਵੀ ਜਦੋਂ ਪਾਣੀ ਉਤਰ ਜਾਵੇ, ਪਾਣੀ ਉਤਰਨ ਤੋਂ ਬਾਅਦ ਤੁਰੰਤ ਇਹ ਇਲਾਕੇ ਨੂੰ ਵੇਖ ਕੇ ਪੱਥਰ ਦੀ ਨੋਚਾਂ ਪੱਕੀਆਂ ਕਰਕੇ ਬੰਨ ਨਾਲ ਬਣਾ ਕੇ ਉੱਚਾ ਚੰਗੀ ਤਰ੍ਹਾਂ ਪਰਮਾਨੈਂਟਲੀ ਸਾਡਾ ਹੱਲ ਕੀਤਾ ਜਾਵੇ।
ਬਿਲਕੁਲ।
ਨਹੀਂ ਤਾਂ ਸਾਡਾ ਪਿੰਡ ਤਾਂ ਕੀ ਟਿੰਡੀ ਵਾਲਾ ਨਹੀਂ ਮੈਡਮ ਇਕੱਲਾ, ਇਹ ਜੱਲੋ ਕੇ,
ਹੂੰ
ਭਾਨੇ ਵਾਲਾ।
ਭਾਨੇ ਵਾਲਾ, ਚਾਂਦੀ ਵਾਲਾ, ਗੱਟੀ ਰਾਜੋ ਕੇ, ਨਵੀਂ ਗੱਟੀ ਰਾਜੋ ਕੇ, ਸਾਰੇ ਪਿੰਡਾਂ ਨੂੰ ਖਤਰਾ ਹੈ।
ਹੂੰ
ਫਿਰ ਹੌਲੇ ਹੌਲੇ ਸਾਰੇ ਪਿੰਡ ਖਤਮ ਹੋ ਜਾਣਗੇ।
ਹੂੰ
ਤਕਰੀਬਨ ਨਕਸ਼ੇ ਦੇ ਵਿੱਚੋਂ ਇੱਕ ਪਿੰਡ ਟਿੰਡੀ ਵਾਲਾ ਨਹੀਂ, ਬਾਕੀ ਪਿੰਡ ਵੀ ਖਤਮ ਹੋਣਗੇ ਮੈਡਮ ਜੀ।
ਹੂੰ ਹੂੰ ਬਿਲਕੁਲ, ਔਰ ਬਿਲਕੁਲ ਸਹੀ ਸਥਿਤੀ ਹੈ। ਔਰ ਇਹ ਵੀ ਤੁਹਾਨੂੰ ਅਸੀਂ ਖੇਤ ਵੀ ਨਾਲ ਨਾਲ ਦਿਖਾਏ ਕਿ ਇਹ ਵੀਰ ਜਿਹੜੇ ਸਾਡੇ ਨਾਲ ਬੇੜੀ 'ਚ ਵੀ ਬੈਠ ਕੇ ਆਏ ਨੇ, ਔਰ ਇਹ ਖਤਮ ਨੇ ਖੇਤ। ਮੈਨੂੰ ਨਹੀਂ ਲੱਗਦਾ ਕਿ ਇਹ ਛੇਤੀ ਛੇਤੀ ਰਿਵਾਈਵ ਹੋਣਗੇ। ਹਾਲਾਂਕਿ ਆਪਾਂ ਹੌਸਲਾ ਜ਼ਰੂਰ ਦਿੰਦੇ ਹਾਂ ਇੱਕ ਦੂਜੇ ਨੂੰ, ਮੈਂ ਵੀ ਹਿੰਮਤ ਕਰਕੇ ਇਸੇ ਕਰਕੇ ਆਈ ਸੀ ਕਿ ਸ਼ਾਇਦ ਹੌਸਲਾ, ਬਟ ਦੇਖ ਕੇ ਬਹੁਤ ਖਰਾਬ ਸਥਿਤੀ। ਔਰ ਤੁਸੀਂ ਪਾਣੀ ਰਫਤਾਰ ਦੇਖੋਗੇ ਬਹੁਤ ਤੇਜ਼ ਹੈ, ਇਹ ਜੇ ਬਾਰਿਸ਼ ਪਊਗੀ ਪਾਣੀ ਹੋਰ ਖਾਊਗਾ। ਇਹ ਜਿੱਥੇ ਅਸੀਂ ਖੜੇ ਹਾਂ ਅੱਜ, ਇਹ ਵੀ ਸ਼ਾਇਦ ਮੈਨੂੰ ਲੱਗਦਾ ਟੈਟੇਰੀ ਹੋ ਹੋ ਸਕਦਾ ਹੈ, ਔਰ ਬਹੁਤ ਤੇਜ਼ ਗਤੀ ਦੇ ਨਾਲ ਪਾਣੀ ਇੱਥੇ ਪਹੁੰਚਿਆ। ਔਰ ਰਾਤ ਨੂੰ ਦੇਖ ਕੇ ਤਾਂ ਹੋਰ ਹੋਰ ਵੀ ਜ਼ਿਆਦਾ ਜਿਹੜਾ ਖੌਫਨਾਕ ਔਰ ਡਰ ਜ਼ਰੂਰ ਲੱਗਦਾ ਹੈ। ਤਾਂ ਘਰ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ, ਵੀਡੀਓਜ਼ ਤੇ ਕਮੈਂਟ ਕਰਨਾ ਬਹੁਤ ਸੌਖਾ ਹੁੰਦਾ ਹੈ, ਮਦਦ ਕਰਨੀ ਔਖੀ ਹੁੰਦੀ ਹੈ। ਹਾਂ, ਤੁਸੀਂ ਕਿਸੇ ਨੂੰ ਚਾਰ ਪੈਸੇ ਫੜਾ ਸਕਦੇ ਹੋ, ਉਹ ਵੀ ਸੌਖਾ ਹੁੰਦਾ ਸ਼ਾਇਦ, ਪਰ ਗਰਾਊਂਡ ਤੇ ਆ ਕੇ, ਇੱਥੇ ਆ ਕੇ ਮਦਦ ਕਰਨੀ, ਉਹ ਸਲੂਟ ਆ ਉਹਨਾਂ ਲੋਕਾਂ ਨੂੰ ਜੋ ਇੱਥੇ ਆ ਕੇ ਮਦਦ ਕਰ ਰਹੇ ਨੇ। ਕੈਮਰਾ ਪਰਸਨ ਸਾਡੇ ਨਾਲ ਅਸ਼ੋਕ ਜੀ ਔਰ ਸੁਖਵਿੰਦਰ ਨਾਲ ਡੇਲੀ ਪੋਸਟ ਪੰਜਾਬੀ ਦੇ ਲਈ ਸ਼ਿਖਾ ਸੰਧੀਰ ਦੀ ਰਿਪੋਰਟ।